ਆਉਣ ਵਾਲਾ ਸਮਾਂ ਐਸਾ ਹੈ ਵੀ ਜੇ ਤੁਸੀਂ ਆਪਣੇ ਬੱਚੇ ਨੂੰ ਚਾਰ ਬੰਦਿਆਂ 'ਚ ਖੜ੍ਹਾ ਰਹਿਣ ਜੋਗਾ ਬਣਾਉਣਾ, ਤਾਂ ਉਹਨੂੰ ਦੋ ਤਿੰਨ ਕਿਸਮ ਦੀ ਪੜ੍ਹਾਈ ਜ਼ਰੂਰ ਕਰਾਓ।
ਕਿਹੜੀ ਕਿਹੜੀ?
ਉਹਨੂੰ ਕਦਰਾਂ ਕੀਮਤਾਂ ਦਾ ਪਤਾ ਹੋਣਾ ਚਾਹੀਦਾ, ਉਹਦੇ 'ਚ ਤਹਿਜ਼ੀਬ ਹੋਣੀ ਚਾਹੀਦੀ ਹੈ, ਉਹਦੇ 'ਚ ਸੰਸਕਾਰ ਹੋਣੇ ਚਾਹੀਦੇ ਆ। ਮੁੱਕਦੀ ਗੱਲ, ਸਾਡੇ ਬੱਚੇ ਦੇ ਵਿੱਚ ਪੰਜਾਬ ਦਾ ਪੁੱਤ ਦਿਖਣਾ ਚਾਹੀਦਾ, ਕਿਉਂਕਿ ਪੰਜਾਬ ਜਾਣਿਆ ਜਾਂਦਾ ਤਹਿਜ਼ੀਬ ਵਾਸਤੇ ਜੀ, ਸੰਸਕਾਰ ਵਾਸਤੇ। ਜੇ ਤੁਸੀਂ ਆਪਣੇ ਬੱਚੇ ਨੂੰ ਚੀਜ਼ਾਂ ਨਹੀਂ ਸਿਖਾ ਰਹੇ, ਫਿਰ ਤੁਹਾਡੇ ਬੱਚੇ ਦੇ ਵਿੱਚੋਂ ਪੰਜਾਬ ਨਹੀਂ ਦਿਖੂਗਾ।
ਪੰਜਾਬ ਨਹੀਂ।
ਨਾ ਤੁਹਾਡਾ ਖਾਨਦਾਨ ਦਿਖੂਗਾ।
ਸਹੀ ਹੈ ਜੀ।
ਤੁਹਾਡੇ ਬੱਚੇ ਦੇ ਵਿੱਚੋਂ ਤੁਹਾਨੂੰ ਓਪਰੀ ਜਿਹੀ ਝਲਕ ਪਊਗੀ ਵੀ ਇਹ ਕਿਹਦੇ ਵਰਗਾ ਹੋ ਗਿਆ।
ਕਿਹਦੇ ਵਰਗਾ? ਇਹ ਪੰਜਾਬ ਦਾ ਤਾਂ ਹੈ ਨਹੀਂ ਹੁਣ।
ਹਾਂ, ਪੰਜਾਬ ਦਾ ਤਾਂ ਹੈ ਨਹੀਂ। ਸਾਡਾ ਪਹਿਰਾਵਾ, ਸਭ ਤੋਂ ਵੱਡੀ ਗੱਲ ਤਾਂ ਸਾਡਾ ਪਹਿਰਾਵਾ ਦੇਖ ਲਓ, ਰੰਗ ਬਰੰਗੇ ਵਾਲ ਹੋਣ ਲੱਗ ਗਏ, ਵਾਲਾਂ ਦੇ ਵਿੱਚ ਕੱਟ ਵੱਜਣ ਲੱਗ ਗਏ, ਹੋਰ ਇਹ ਹਿਸਾਬ ਕਿਤਾਬ ਹੋ ਗਿਆ। ਅਸੀਂ ਜਿੰਨਾ ਮਰਜ਼ੀ ਮਹਿੰਗਾ ਬ੍ਰਾਂਡ ਪਾ ਲਈਏ, ਜਿੰਨੀ ਮਰਜ਼ੀ ਅਸੀਂ ਮਹਿੰਗੀਆਂ ਚੀਜ਼ਾਂ ਰੱਖ ਲਈਏ, ਅਕਲ ਪੱਖੋਂ ਅਸੀਂ ਨਲਾਇਕ ਹੀ ਰਹਿ ਜਾਣਾ। ਜਦੋਂ ਕਿਸੇ ਪਾਸੇ ਆਪਾਂ ਬੈਠਣਾ, ਉੱਥੇ ਸਾਡੇ ਕੱਪੜੇ ਨੇ, ਸਾਡੇ ਬਰੈਂਡਡ ਫੋਨ ਨੇ, ਜਾਂ ਸਾਡੀ ਬਰੈਂਡਡ ਘੜੀ ਨੇ ਜਾਂ ਜੁੱਤੀ ਨੇ, ਉਹਨੇ ਨਹੀਂ ਬੋਲਣਾ।
ਨਹੀਂ ਬੋਲਣਾ।
ਇਹ ਵੀ ਚੀਜ਼ਾਂ ਤਾਂ ਹੀ ਸੋਹਣੀਆਂ ਜੇ ਤੁਹਾਡੇ ਕੋਲ ਕੁਛ ਨਾ ਕੁਛ ਅਕਲ ਵਾਲੇ ਪਾਸੇ ਨੂੰ ਪੱਲੇ ਹੋਊਗਾ।